ਬਾਬਾ ਕਮਜ਼ੋਰ ਹੋ ਗਿਆ। ਲਹੂ ਡੁੱਬ ਗਿਆ।
ਅਕਾਲ ਜੀ, ਮੈਂ ਡਾਕਟਰ ਸੁਭਾਸ਼ ਚੰਦਰ ਚੁਗਾਵਾਂ ਹਸਪੀਟਲ ਤੋਂ, ਕੇਅਰ ਪਲੱਸ ਹਸਪੀਟਲ ਤੋਂ ਆਇਆ ਤੇ ਅੱਜ ਆਪਾਂ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਭਿੰਡੀ ਔਲਖ ਵਿੱਚ ਕੈਂਪ ਲਗਾਇਆ, ਜੋ ਕਿ ਡਾਕਟਰ ਜਸਬੀਰ ਸਿੰਘ, ਡਾਕਟਰ ਗੁਰਕਿਰਨ ਜੀ ਦੀ ਰਹਿਨੁਮਾਈ ਦੇ ਹੇਠ ਲਗਾਇਆ ਗਿਆ ਹੈ। ਤੇ ਅਸੀਂ ਅੱਜ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਜਿਨ੍ਹਾਂ ਵਿੱਚ ਸਾਡੇ ਸਰਪੰਚ ਸਾਹਿਬ ਮਹਿੰਗਾ ਸਿੰਘ ਜੀ, ਮੈਂਬਰ ਪੰਚ ਬਲਵਿੰਦਰ ਸਿੰਘ ਜੀ ਤੇ ਡਾਕਟਰ ਜਸਵੀਰ ਜੀ ਤੇ ਉਹਨਾਂ ਦੇ ਮੈਡਮ ਕੋਮਲਜੀਤ ਜੀ ਤੇ ਬਾਬਾ ਮੁਖਤਾਰ ਸਿੰਘ ਜੀ, ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਥੱਲੇ ਸਾਡਾ ਜਿਹੜਾ ਕੈਂਪ ਹੈ ਬਹੁਤ ਵਧੀਆ ਲੱਗਾ ਹੈ। ਠੀਕ ਹੈ।
ਡਾਕਟਰ ਸਾਹਿਬ, ਜੋ ਕੈਂਪ ਲਗਾਇਆ ਤੁਸੀਂ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਗੁਰਕਿਰਨ ਕੌਰ, ਜਨਾਨਾ ਰੋਗਾਂ ਦੇ ਮਾਹਿਰ ਡਾਕਟਰ। ਅਸੀਂ ਕੇਅਰ ਪਲੱਸ ਹਸਪਤਾਲ ਐਂਡ ਸਕੈਨਸ ਚੁਗਾਵਾਂ ਲੋਪੋਕੇ ਰੋਡ ਤੋਂ ਆਏ ਹਾਂ। ਅਸੀਂ ਅੱਜ ਦਮਦਮਾ ਸਾਹਿਬ ਪਿੰਡ ਭਿੰਡੀ ਔਲਖ ਵਿਖੇ ਕੈਂਪ ਲਗਾਇਆ ਹੈ, ਜਿਸ ਵਿੱਚ ਅਸੀਂ ਮੁਫਤ ਜਾਂਚ ਤੇ ਇਲਾਜ ਮਰੀਜ਼ਾਂ ਨੂੰ ਦਿੱਤਾ ਹੈ। ਇਹ ਕੈਂਪ ਵਿੱਚ ਕਰੀਬ 200-250 ਮਰੀਜ਼ ਸਾਡੇ ਕੋਲ ਆਏ ਹਨ। ਅਸੀਂ ਮੁਫਤ ਦਵਾਈਆਂ ਸਾਰੇ ਮਰੀਜ਼ਾਂ ਨੂੰ ਦਿੱਤੀਆਂ ਨੇ ਔਰ ਹੋਰ ਵੀ ਅੱਗੇ ਵੀ ਕਿਸੇ ਵੀ ਪ੍ਰਕਾਰ ਦੀ ਮਰੀਜ਼ਾਂ ਨੂੰ ਕੋਈ ਵੀ ਜਾਣਕਾਰੀ, ਕੋਈ ਵੀ ਇਲਾਜ ਲੈਣਾ ਹੋਵੇ ਤਾਂ ਸਾਡੇ ਹਸਪਤਾਲ ਕੇਅਰ ਪਲੱਸ ਹਸਪਤਾਲ ਐਂਡ ਸਕੈਨਸ ਚੁਗਾਵਾਂ ਲੋਪੋਕੇ ਰੋਡ ਵਿਖੇ ਆ ਸਕਦੇ ਨੇ, ਜਿੱਥੇ ਰੋਜ਼ਾਨਾ ਉਹਨਾਂ ਨੂੰ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ, ਅੱਖਾਂ ਦੇ ਡਾਕਟਰ ਔਰ ਬੱਚਿਆਂ ਦੇ ਡਾਕਟਰ ਮਿਲ ਸਕਦੇ ਹਨ ਔਰ ਉੱਥੇ ਹਰ ਪ੍ਰਕਾਰ ਦੇ ਟੈਸਟ ਔਰ ਅਲਟਰਾਸਾਊਂਡ ਐਂਡ ਐਕਸ-ਰੇ ਕੀਤੇ ਜਾਂਦੇ ਹਨ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਝੁੰਜ, ਸਰਪੰਚ ਮੌਜੂਦਾ। ਦਮਦਮਾ ਸਾਹਿਬ ਕੈਂਪ ਲਗਾਇਆ ਗਿਆ। ਸੰਗਤ ਦੀ ਸੇਵਾ ਬਹੁਤ ਜ਼ਿਆਦਾ ਕੀਤੀ ਹੈ ਡਾਕਟਰ ਕਰਨਦੀਪ ਸਿੰਘ ਲੋਪੋਕਿਆ ਤੋਂ, ਸਰਦਾਰ ਜਸਬੀਰ ਸਿੰਘ ਪੱਤਰਕਾਰ, ਜਿਨ੍ਹਾਂ ਨੇ ਪੂਰੀ ਸੰਗਤ ਨੂੰ ਸਹਿਯੋਗ ਕੀਤਾ ਹੈ ਤੇ ਇਕੱਠ ਕਰਕੇ ਗੁਰਦੁਆਰਾ ਸਾਹਿਬ ਪੂਰੀ ਸੰਗਤ ਦੀ ਸੇਵਾ ਕੀਤੀ ਹੈ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।